ਮਨਜੂਕ ਐਸਐਸਪੀ ਸਾਹਿਬ ਸ਼੍ਰੀ ਗਰਮੀਤ ਸਿੰਘ ਜੀ ਜ਼ਰਦਰ ਦਿਹਾਤੀ ਉਹਨਾਂ ਦੇ ਦਸ਼ਾ ਨਿਰਦੇਸ਼ ਦਸ਼ਾ ਵਿਰੁੱਧ ਅਤੇ ਮਾੜੇ ਅੰਸਰਾ ਵਿਰੁੱਧ ਜਿਹੜੀ ਵਹਿਮ ਚਲਾਈ ਗਈ ਆ ਉਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਇਨਸਪੈਕਟਰ ਸਜੀਪਪੁਰ ਐਸਐਚਓ ਫਲੋਰ ਅਤੇ ਉਸੇ ਟੀਮ ਵੱਲੋਂ ਜਿਹੜੇ ਕਿ ਪਿਛਲੇ ਦਿਨਾਂ ਦੌਰਾਨ 5-6 ਵਰਦਾਂ ਤਾਂ ਜਿਹੜੀਆਂ ਖੋਧੀਆਂ ਹੋਈਆਂ ਸਨ ਉਸ ਵਿੱਚ ਇੱਕ ਤਰਸੇਮ ਸੀ ਜਿਹੜਾ ਜਿਹਦੇ ਕੋਲ 17500 ਰੁਪਏ ਖੋਇਆ ਸੀ ਉਸ ਵਾਸਤੇ ਇੱਕ ਸਪੈਸ਼ਲ ਟੀਮ ਜਿਹੜੀ ਇਨਵੈਸਟੀਗੇਸ਼ਨ ਉਤਿਆਰ ਕੀਤੀ ਗਈ ਸੀ ਜਿਸ ਨੂੰ ਸਫਲਤਾ ਮਿਲੀ ਇਸ ਵਿੱਚ ਅਸੀਂ ਤਿੰਨ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕੀਤੇ ਨੇ ਇਹਨਾਂ ਦੀ ਪਿਛੋਕੜ ਵੀ ਬਾਣੀ ਹੈਗੀ ਆ ਇਹਨਾਂ ਤੇ ਚਾਰ-ਚਾਰ ਪੰਜ-ਪੰਜ ਐਫਆਈਆਰਸ ਦਰਜ ਹੈਗੀਆਂ ਨੇ ਇਹਨਾਂ ਚ ਇੱਕ ਸ਼ੁਗਮ ਹੈਗਾ ਜਿਹੜਾ ਕਿ ਗੁਰਰਵੀਦਾਸ ਮਨ ਲਿੰਦਾ ਫਲੋਰ ਦਾ ਲੋਕਲ ਰਹਿਣ ਵਾਲਾ ਹੈਗਾ ਇਹਨ ਪਿਛਲੇ ਸਾਲ ਦਾ ਕਰੀਬ ਪਿਛਲੇ ਸਾਲ ਇਹਨੇ ਇੱਕ ਵਾਰਦਾਤ ਕੀਤੀ ਜੇ 10000 ਰੁਪਏ ਖੋਇਆ ਸੀ ਤੇ ਕਪੜੇ ਦੀ ਦੁਕਾਨ ਤੇ ਅ ਅਦਾ ਕੀਤਾ ਸੀ ਤੇ ਬੰਦਾ ਬੜਾ ਮੁਸ਼ਕਲ ਬਚਿਆ ਸੀ ਹਾਂਜੀ ਉਸ ਨੂੰ ਵੀ ਗਸ਼ਟਾ ਕੀਤਾ ਸਰ ਜਿਹੜੀ ਹੌਨ ਲੁੱਟ ਹੋ ਕੇ ਕੀ ਹੈ ਸਰ ਕਿਹੜੀ ਪਲੇਸ ਕਰਤੀ ਨਹੀਂ ਸਰ ਇਹ ਨਹੀਂ ਕਿ ਇਹਨਾਂ ਨੇ ਇੱਥੇ ਲੋਕਲ ਮੰਦਿਰ ਦੇ ਨਜ਼ਦੀਕ ਜਿਹੜੀ ਸੀ ਉਹ ਮਈਆ ਦਰਬਾਰ ਦੇ ਨਜ਼ਦੀਕ ਤੋਂ ਇਹਨਾਂ ਨੇ ਕੀਤੀ ਸੀ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਇਹਨਾਂ ਕੋਲ ਪੰਜ ਜਿਹੜੇ ਮੋਬਾਈਲ ਨੇ ਚੋਰੀ ਦੇ ਉਹ ਬਰਾਮਦ ਕੀਤੇ ਨੇ ਦੋ ਚੋਰੀ ਦੇ ਮੋਟਰਸਾਈਕਲ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਕੀਤੀ ਸੀ ਵਰਤਦੇ ਸੀ ਵਾਰਦਾਤ ਵਿੱਚ ਉਹ ਬਰਾਮਦ ਕੀਤਾ ਸਰ ਪਹਿਲਾਂ ਕਿਹੜੇ ਮਕਦਮਾ ਇਹਨਾਂ ਦਾ ਹੈ ਸਰ ਇਨਦੇ ਪਹਿਲਾਂ ਜਿਹੜੇ ਆ ਇਹ ਇੱਕ ਦੋਸ਼ੀ ਦੇ ਚਾਰ ਮੁਕਦਮੇ ਨੇ ਇੱਕ ਤੇ ਤਿੰਨ ਤੇ ਇੱਕ ਤੇ ਇੱਕ ਮੁਕਦਮਾ ਦਰਜ ਹੈਗਾ ਤੇ ਇਹ ਦੋਸ਼ੀ ਜਿਹੜੇ ਆ ਸਾਰੇ ਜਿਹੜੇ ਆ ਇੱਕਸਲਾ ਹੋ ਕੇ ਜਿਹੜਾ ਆਰਗੇਨਾਈਜ਼ ਕ੍ਰਾਈਮ ਕਰਦੇ ਆ ਜਿਹਦੇ ਵਿੱਚ ਅਸੀਂ 111 ਬੀ ਐਨ ਐਸ ਧਾਰਾ ਲਾਈ ਹੈਗੀ ਜਿਸ ਵਿੱਚ ਮਿਨੀਮਮ ਸਜ਼ਾ ਜਿਹੜੀ 10 ਸਾਲ ਦੀ ਹੈਗੀ ਆ ਜਿਹੜੇ ਅਜਿਹੇ ਲੋਕ ਮਾੜੀਆਂ ਵਰਤਦਾਂ ਕਰਨਾ ਇੱਥੇ ਰਸਨਾ ਚਾਹਣਾ ਉਹਨਾਂ ਨੂੰ ਅਸੀਂ ਇਸ ਤਰ੍ਹਾਂ ਹੀ ਬੁੱਕ ਕਰਾਂਗੇ ਤੇ ਉਹਨਾਂ ਦੇ ਬਖਲਾਫ ਜਿਹੜੀ ਇਹ 111 ਬੀ ਐਨ ਐਸ ਦਾ ਪ੍ਰਯੋਗ ਕਰਾਂਗੇ